के कब्र में सब चल दिए, दुआ न सलाम, ज़रा सी देर में क्या हो गया ज़माने को। ਇਹ ਅਹੂਜਾ ਸਾਹਿਬ, ਜਨਾਬ ਚਰਨਜੀਤ ਅਹੂਜਾ ਸਾਹਿਬ, ਉਹ ਚਲੇ ਗਏ, ਗੁਰੂ ਜੀ ਚਲੇ ਗਏ, ਭੱਲਾ ਸਾਹਿਬ ਚਲੇ ਗਏ। ਬਹੁਤ ਹੀ ਖੂਬਸੂਰਤ ਮੁੰਡਾ ਰਾਜਵੀਰ।
ਸਰ, ਅੱਜ ਉਸਤਾਦ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।
ਹਾਂਜੀ, ਬਸ ਕਿਲਾ ਹੀ ਢਹਿ ਢੇਰੀ ਹੋ ਗਿਆ ਜੀ। ਕੀ ਗੱਲ ਕਰੀਏ, ਨਿਸ਼ਬਦ ਹੋ ਜਾਂਦਾ ਬੰਦਾ, ਇੱਥੋਂ ਬਲੈਂਕ ਹੋ ਜਾਂਦਾ ਬੰਦਾ। ਜਿਨ੍ਹਾਂ ਨੇ ਬੋਲਣਾ ਸਿਖਾਇਆ ਹੁੰਦਾ, ਜਦੋਂ ਉਹਨਾਂ ਬਾਰੇ ਇਹੋ ਜਿਹੀ ਬਿਆਨੀ ਕਰਨੀ ਪੈਂਦੀ ਹੈ, ਫਿਰ ਲਫ਼ਜ਼ ਕਿਹੜੇ ਕਿ ਮੂੰਹ ਨਾਲ ਕੱਢੀਏ ਕਿ ਉਹ ਅੱਜ ਨਹੀਂ ਰਹੇ। ਬਸ ਅਲਵਿਦਾ ਕਹਿ। दबा के कब्र में सब चल दिए, दुआ न सलाम, ज़रा सी देर में क्या हो गया ज़माने को। यही हकीकत है, This is life. ਇਹ ਜ਼ਾਇਕਾ ਸਭ ਨੇ ਚੱਖਣਾ।
ਸਰ, ਕਾਫੀ ਸਮੇਂ ਤੋਂ ਬਿਮਾਰ ਵੀ ਚੱਲ ਰਹੇ ਸੀ, ਚੋਟ ਵੀ ਲੱਗ ਗਈ ਸੀ।
ਉਹ ਤੰਦਰੁਸਤਾਂ ਨਾਲੋਂ ਵੀ ਜੀਦਾਰ ਸੀ। ਲੋਕ ਤੰਦਰੁਸਤ ਹੋ ਕੇ ਵੀ ਬਿਮਾਰ ਹੁੰਦੇ, ਤੁਸੀਂ ਕਿਤੇ ਉਹਨਾਂ ਨੂੰ ਮਿਲਦੇ, ਤੁਸੀਂ ਕਹਿਣਾ ਸੀ ਇਹ ਤੇ ਜ਼ਿੰਦਗੀ 'ਚ ਬਿਮਾਰ ਨਹੀਂ ਹੋਏ, ਬਿਮਾਰਾਂ ਨੂੰ ਇਹਨਾਂ ਦੇ ਕੋਲ ਲਿਆਇਆ ਕਰੋ, ਠੀਕ ਹੋ ਜਾਏਗਾ। ਉਹ ਉਹਨਾਂ ਦੀ will power ਔਰ ਜ਼ਿਹਨੀ ਤੌਰ 'ਤੇ ਚੇਤਨ ਸੀ। ਲਾਸਟ ਸ਼ਾਮ ਨੂੰ ਵੀ ਖੂਬਸੂਰਤ ਗੱਲਾਂ ਕਰਕੇ ਹੱਸਦੇ ਹਸਾਉਂਦੇ। ਮਸਲਨ ਆਫਟਰ ਫਿਊ ਮਿੰਟਸ ਅਗਰ ਉੱਚੀ ਕਹਿਕਹਾ ਨਾ ਲੱਗੇ ਤੇ ਸਮਝੋ ਅੱਜ ਅੱਛੇ ਮੂਡ 'ਚ ਨਹੀਂ, ਪਰ ਉਹ ਅੱਛੇ ਮੂਡ 'ਚ ਹੀ ਰਹੇ ਸਾਰੀ ਜ਼ਿੰਦਗੀ।
ਇੱਕ ਯੂਨੀਵਰਸਿਟੀ ਦਾ ਚੈਪਟਰ ਕਲੋਜ਼ ਕਹਿ ਸਕਦੇ ਆਪਾਂ ਸਰ?
ਪੰਜਾਬ ਦੀ ਇੰਡਸਟਰੀ ਨੂੰ
ਹਾਂਜੀ, ਆਪਣੇ ਆਪ ਵਿੱਚ ਮਿਊਜ਼ਿਕ ਦੀ ਯੂਨੀਵਰਸਿਟੀ ਸੀ ਉਹ। ਉਹਨਾਂ ਦਾ ਅਲਟਰਨੇਟਿਵ ਨਹੀਂ ਕੋਈ। ਸਾਡੇ ਵਰਗੇ ਲੱਖਾਂ ਨੇ, ਉਹਨਾਂ ਵਰਗਾ ਕੋਈ ਨਹੀਂ। ਉਹ ਇੱਕੋ ਹੀ ਸੀਗੇ ਸ਼ਾਹਕੋਟੀ ਸਾਹਿਬ। ਇਹ ਸਾਲ ਹੀ ਭੈੜਾ ਚੜ੍ਹਿਆ। ਅਹੂਜਾ ਸਾਹਿਬ, ਜਨਾਬ ਚਰਨਜੀਤ ਅਹੂਜਾ ਸਾਹਿਬ, ਉਹ ਚਲੇ ਗਏ, ਗੁਰੂ ਜੀ ਚਲੇ ਗਏ, ਭੱਲਾ ਸਾਹਿਬ ਚਲੇ ਗਏ। ਬਹੁਤ ਹੀ ਖੂਬਸੂਰਤ ਮੁੰਡਾ ਰਾਜਵੀਰ ਜਵੰਦਾ, ਤੇ ਪਤਾ ਨਹੀਂ ਗਿਣਤੀ ਮੁੱਕ ਗਈ। ਸਾਲ ਕਿੱਦਾਂ ਦਾ। ਧਰਮਿੰਦਰ, ਮੈਂ ਇਹ ਸੋਚਣਾ ਵੀ ਸਾਰੀ ਦੁਨੀਆ ਨੇ ਮਰ ਜਾਣਾ, ਧਰਮਿੰਦਰ ਨੂੰ ਨਹੀਂ ਕੋਈ ਮਾਰ ਸਕਦਾ।
ਜੀ।
ਬਚਪਨ 'ਚ ਵੀ, ਹੋਸ਼ ਆਉਣ ਤੋਂ ਬਾਅਦ ਵੀ ਮੇਰਾ ਇਹ ਇੰਪ੍ਰੈਸ਼ਨ, ਉਹਨਾਂ ਨੂੰ ਮਿਲਣ ਤੋਂ ਬਾਅਦ ਵੀ ਮੇਰਾ ਇਹੋ ਹੀ ਰਿਹਾ। ਲੇਕਿਨ ਉਹ ਵੀ ਸੂਰਜ ਅਸਤ ਹੋ ਗਿਆ। ਇਹਨੂੰ ਕਹਿੰਦੇ ਕੁਦਰਤ, ਇਹਨੂੰ ਕਹਿੰਦੇ ਰੱਬ, ਇਹਨੂੰ ਕਹਿੰਦੇ ਮਾਲਕ। ਉਹਦੇ ਕਬਜ਼ਾ ਕੁਦਰਤ 'ਚ ਸਾਡੀ ਜਾਨ ਹੈ। ਨਾ ਅਸੀਂ ਆਪਣੀ ਮਰਜ਼ੀ ਨਾਲ ਆਉਂਦੇ ਹਾਂ, ਨਾ ਆਪਣੀ ਮਰਜ਼ੀ ਨਾਲ ਜਾਂਦੇ। ਦੋ ਚੀਜ਼ਾਂ ਦਾ ਰਾਜ਼ ਕੋਈ ਟਾਵਾਂ ਟਾਵਾਂ ਫਕੀਰ ਹੋਏਗਾ, ਉਹਨੂੰ ਹੋਏਗਾ, ਹੋਰ ਨਹੀਂ। ਲੇਕਿਨ ਮੇਰੇ ਉਸਤਾਦ ਜੀ ਨੂੰ ਇਹ ਸੀਗਾ ਅਵੇਅਰਨੈਸ। ਉਹਨਾਂ ਨੇ 5-7 ਦਿਨ ਪਹਿਲਾਂ ਕਹਿ ਦਿੱਤਾ ਸੀ, ਬੁਲਾ ਰਿਹਾ ਮਾਲਕ, ਕਹਿੰਦੇ ਹੁਣ ਆ ਜਾ।
ਫਿਰ ਉਹਨਾਂ ਨੇ ਕਿਹਾ ਮੇਰੇ ਸਾਰੇ ਬੱਚਿਆਂ ਨੂੰ ਇਕੱਠੇ ਕਰੋ। ਮੈਂ ਕੈਨੇਡੇ ਸੀ, ਪਹਿਲਾਂ ਆਪਣੇ ਬੇਟਿਆਂ ਨੂੰ ਸਾਰਿਆਂ ਨੂੰ ਬੁਲਾਇਆ, ਧੀਆਂ ਨੂੰ ਬੁਲਾਇਆ, ਪੁੱਤਾਂ ਨੂੰ ਬੁਲਾਇਆ, ਪੋਤਿਆਂ ਨੂੰ ਬੁਲਾਇਆ, ਦੋਹਤਿਆਂ ਨੂੰ ਬੁਲਾਇਆ। ਫਿਰ ਮੈਨੂੰ ਕਹਿੰਦੇ ਕਾਕਾ ਕਦੋਂ ਆਉਣਾ? ਮੈਂ ਸਮਝ ਗਿਆ। ਫਿਰ ਮੈਂ ਇਹ ਐਵੇਂ ਇੱਕਦਮ ਟਿਕਟ ਕਰਾ ਕੇ ਵਾਪਸ ਆ ਗਿਆ ਤੇ ਮੇਰੇ ਕਰਮਾਂ 'ਚ ਉਹਨਾਂ ਨੇ ਚਰਨ ਸਪਰਸ਼ ਕਰਨੇ ਸੀ।
ਸਰ, ਲੱਗ ਰਿਹਾ ਪੰਜਾਬ ਦੀ ਇੰਡਸਟਰੀ ਨੂੰ ਜਿਹੜਾ ਬਹੁਤ ਕੀਮਤੀ ਸਿਤਾਰੇ ਦਿੱਤੇ ਆ, ਖਾਸ ਕਰ ਤੁਸੀਂ ਵੀ ਹੋ, ਹੋਰ ਵੀ ਕਈ ਸਿੰਗਰ ਹੈ, ਇਹਨਾਂ ਵਰਗੇ ਉਸਤਾਦ ਦੁਬਾਰਾ ਕਿਤੇ ਦੁਨੀਆ 'ਚ ਆਉਣ?
ਮੈਂ ਕਿਹਾ ਜੀ ਸਾਰੇ ਉਸਤਾਦ ਇੱਜ਼ਤ ਦੇ ਕਾਬਲ ਆ, ਲੇਕਿਨ ਐਸੀ ਸ਼ਖਸੀਅਤ ਮੈਂ ਨਹੀਂ ਵੇਖੀ। ਜਿਹਨੇ ਤਾਂ ਸੇਵਾ ਕੀਤੀ ਉਹਦਾ ਤਾਂ ਨਾਮ ਹੋਇਆ ਹੀ ਹੈ। ਐ ਨੂੰ ਤੁਰਿਆ ਜਾਂਦਾ ਉਵੇਂ ਹੀ ਕਹਿ ਗਿਆ, ਗੁਰੂ ਜੀ ਮੈਂ ਇੱਧਰ ਚੱਲਿਆ ਸੀ ਤੇ ਮੇਰਾ ਦਿਲ ਕੀਤਾ ਮੈਂ ਤੁਹਾਨੂੰ ਮੱਥਾ ਟੇਕਾਂ। ਅੱਛਾ, ਤੂੰ ਮੈਨੂੰ ਮੱਥਾ ਟੇਕਣਾ, ਅੱਛਾ ਦਾਤਾ ਭਲੀ ਕਰੂਗਾ, ਆਪਣੇ ਮੁਰਸ਼ਿਦ ਵਾਂਗ ਕਹਿੰਦੇ ਸੀ। ਤਾਂ ਉਹ ਫਿਰ ਬੰਦੇ ਦਾ ਨਾਂ ਹੋ ਜਾਂਦਾ ਸੀ। ਤੁਸੀਂ ਦੇਖਿਆ ਨਹੀਂ, ਹਜ਼ਾਰਾਂ ਬੰਦੇ ਕਹਿੰਦੇ ਮੈਂ ਸ਼ਾਹਕੋਟੀ ਸਾਹਿਬ ਤੋਂ ਸਿੱਖਿਆ, ਬੜੀ ਵੱਡੀ ਗੱਲ ਹੈ।
ਜੀ।
ਜੇ ਸਿੱਖਿਆ ਤਾਂ ਵੀ ਠੀਕ ਹੈ, ਜੇ ਐਵੇਂ ਹੀ ਗੁਜ਼ਰ ਗਏ ਉਹਦਾ ਵੀ ਨਾਂ ਹੋ ਗਿਆ। ਇੱਦਾਂ ਦੁਨੀਆ 'ਚ ਨਹੀਂ ਕਦੀ ਹੋਇਆ।
ਜੀ।
ਅੱਛਾ, ਅਸੀਂ ਇਹ ਗੱਲ ਕੀਤੀ, ਮੰਦਭਾਗੀ ਇੱਕ ਤਾਂ ਖਬਰ ਹੈ, ਇੱਕ ਸਰਦੂਲ ਸਿਕੰਦਰ ਸਾਹਿਬ ਵੀ ਨਹੀਂ ਰਹੇ, ਲੇਕਿਨ ਉਹਨਾਂ ਦੀ
ਇੱਦਾਂ ਹੋਇਆ ਨਹੀਂ। ਸਰਦੂਲ ਮੇਰਾ ਭਾਈ ਸੀ, ਮੇਰਾ ਹਮ ਅਸਰ ਸੀ, ਮੇਰਾ ਹਮਰਾਜ਼ ਸੀ, ਮੇਰਾ ਦੋਸਤ ਸੀ।
ਉਹਨਾਂ ਦੀ ਧਰਮ ਪਤਨੀ ਨੂੰ ਥ੍ਰੈਟ ਕਾਲ ਆਈ, ਉਹਨਾਂ ਦੇ ਬੇਟੇ ਨੂੰ ਸੰਗੀਤ ਸਿੱਖਣ ਤੋਂ ਰੋਕਿਆ ਗਿਆ, ਕੋਈ ਇੰਸਪੈਕਟਰ ਦੱਸ ਰਿਹਾ ਹੈਗਾ ਮੀਡੀਆ ਰਿਪੋਰਟ ਮੁਤਾਬਕ। ਕਿਵੇਂ ਦੇਖਦੇ ਹੋ ਥ੍ਰੈਟ ਕਾਲ?
ਨਹੀਂ, ਬੇਟਾ ਤੇ ਇੱਥੇ ਮੇਰੇ ਨਾਲ ਹੈ, ਅਲਾਪ ਹੁਣ ਨਾਲ ਹੈ।
ਉਹ ਕਹਿ ਰਹੇ ਕਿ ਰਿਪੋਰਟ ਅਸੀਂ ਦਰਜ ਕਰਵਾਈ, ਲੇਕਿਨ ਥ੍ਰੈਟ ਕਾਲ ਕਈ ਵਾਰ ਆਉਂਦੀ ਸਿੰਗਰਾਂ ਨੂੰ।
ਨਹੀਂ, ਕਦੋਂ ਕਦੋਂ ਉਹਨਾਂ ਨੇ ਕਿਹਾ ਅਲਾਪ ਨੇ?
ਸਰ, ਇਹ ਹੁਣੇ ਕਹਿ ਕੇ ਗਏ ਨੇ।
ਅਜੇ ਇੱਥੇ ਹੀ ਹੈ, ਮੈਂ ਪੁੱਛਦਾ ਕੋਈ ਗੱਲ
ਲੇਕਿਨ ਕਿਵੇਂ ਦੇਖਦੇ ਹੋ ਕਿ ਜਦੋਂ ਥ੍ਰੈਟ ਕਾਲਾਂ ਆਉਂਦੀਆਂ ਇਸ ਤਰ੍ਹਾਂ ਦੀ?
ਨਹੀਂ। ਹੋ ਸਕਦਾ ਫੇਕ ਹੋਵੇ। ਆਰਟਿਸਟਾਂ ਤੋਂ ਵਿਚਾਰਿਆਂ ਨੂੰ ਕੀ ਥ੍ਰੈਟ ਕਾਲ। ਆਰਟਿਸਟ ਤਾਂ ਮਿਹਨਤ ਤਰਲਾ ਕਰਕੇ, ਮੈਂ ਸਾਰੀ ਜ਼ਿੰਦਗੀ ਮਿਹਨਤ ਕਰਕੇ ਆਪਣੀ ਜਾਨ ਬਚਾਈ ਰੱਖੀ ਤੇ ਉਹ ਕਿਸੇ ਨੇ ਉੱਦਾਂ ਹੀ ਵਹਿਮ ਪਾਤਾ ਹੋਣਾ।
ਜੀ।
ਮੈਂ ਪੁੱਛਦਾ ਹੁਣੇ, ਅਲਾਪ ਇੱਥੇ ਹੀ ਆ।
ਠੀਕ ਹੈ।